Sarbjit sangrurvi ਦੀ ਰਚਨਾ। ਆਇਆ ਮੌਸਮ ਵੋਟਾਂ ਦਾ, ਵੋਟਾਂ ਦਾ, ਲੋਕੋ ਨੋਟਾਂ ਦਾ। ਆਇਆ ਮੌਸਮ ਵੋਟਾਂ ਦਾ, ਵੋਟਾਂ ਦਾ, ਲੋਕੋ ਨੋਟਾਂ ਦਾ, ਲੋਕੋ ਨੋਟਾਂ ਦਾ। ਲੀਡਰਾਂ ਲਾਉਣੇ, ਲੀਡਰਾਂ ਲਾਉਣੇ ਲਾਰੀਆਂ ਤੇ ਗੇੜੇ, ਸਬਜ਼ ਬਾਗ ਨੇ ਨਾ ਦਿਖਾਉਣੇ। ਵਾਅਦੇ ਕਰ ਵੋਟਰ ਭਰਮਾਉਣੇ, ਵਾਅਦੇ ਕਰ ਵੋਟਰ ਭਰਮਾਉਣੇ। ਸੋਚੋ ਲੋਕੋ ਸੋਚੋ, ਕਿਹੜਾ ਨੇਤਾ ਜਿੱਤੂਗਾ, ਕਿਹੜਾ ਲੁਟੇਰਾ ਜਿੱਤੂਗਾ, ਕਿਹੜਾ ਲੁਟੇਰਾ ਜਿੱਤੂਗਾ, ਕਿਹੜਾ ਲੁਟੇਰਾ ਜਿੱਤੂਗਾ, ਕਿਹੜਾ ਨੇਤਾ ਜਿੱਤੂਗਾ, ਕਿਹੜਾ ਸੇਵਾਦਾਰ ਜਿੱਤੂਗਾ। ਓ ਆਇਆ ਮੌਸਮ ਵੋਟਾਂ ਦਾ, ਨੋਟਾਂ ਦਾ ਹੋ।